ਅੱਜ ਦੇਤੇ ਕੇਸ ਦਾ ਕਿਹੜਾ ਬੰਦਾ ਸੀੜਾ ਦੇਖੋ ਜੀ ਇਹ ਅਰਬਨ ਸਟ੍ਰੀਟ ਏਰੀਆ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਦੀ ਬਿਲਕੁਲ ਕਲੀਅਰ ਪਾਲਿਸੀ ਹੈਗੀ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰਸ ਐਂਡ ਕ੍ਰਾਈਮਨਲ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਗੈਂਗਸਟਰ 엘ਮੈਂਟਸ ਦਾ ਪਿੱਛਾ ਕਰਦੀ ਰਹਿੰਦੀ ਹੈ ਅੱਜ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਦ ਸਿੰਘ ਬੈਂਸ ਤੇ ਇੰਚਾਰ ਸੀਆਈਏ ਇੰਸਪੈਕਟਰ ਪ੍ਰਦੀਪ ਬਾਜਵਾ ਦੀ ਟੀਮਾਂ ਜਦੋਂ ਇਹਨਾਂ ਨੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਮੂਵਮੈਂਟ ਸ਼ੁਰੂ ਕੀਤੀ ਤੇ ਸੰਨੀ ਕੁਮਾਰ ਉਰਫ ਤਾਰੀ ਇੱਕ ਗੈਂਗਸਟਰ ਨੂੰ ਜਦੋਂ ਇਹਨਾਂ ਨੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਰੌਂਡ ਫਾਇਰ ਕੀਤੇ ਪੁਲਿਸ ਪਾਰਟੀ ਨੇ ਬੜੀ ਬਾਦਰੀ ਨਾਲ ਤੇ ਰੈਸਟ੍ਰੈਂਟ ਦਾ ਨਜ਼ਾਰਾ ਪੇਸ਼ ਕਰਦੇ ਹੋਏ ਜਵਾਬੀ ਫਾਇਰ ਕੀਤਾ ਤੇ ਦੀ ਰਾਈਟ ਲੈਗ 'ਚ ਬੁਲਟ ਇੰਜਰੀ ਹੋਈ ਜਿਸ ਦੇ ਨਾਲ ਹੀ ਉਹ ਨਿਊਟਰਲਾਈਜ਼ ਹੋਇਆ ਇਸ ਗੈਂਗਸਟਰ ਤੇ 17 ਤੋਂ ਵੱਧ ਮੁਕੱਦਮੇ ਦਰਜ ਨੇ ਜਿਦੇ ਛੇ ਐਨਡੀਪੀਐਸ ਐਕਟ ਐਕਸਾਈਜ਼ ਐਕਟ ਇਰਾਦਾ ਕਤਲ ਡਕੈਤੀ ਵਗੈਰਾ ਦੇ ਪਰਚੇ ਦਰਜ ਨੇ 17 ਇਹ 골ਡੀ ਢਿੱਲੋਂ ਗੈਂਗ ਨਾਲ ਸੰਬੰਧਿਤ ਇੱਕ ਕ੍ਰਿਮినਲ ਹੈਗਾ ਬੀਤੇ ਸਮੇਂ ਵੀ 골ਡੀ ਢਿੱਲੋਂ ਗੈਂਗ ਨੇ ਰਾਜਪੁਰਾ ਏਰੀਆ 'ਚ ਐਕਸਟਰਸ਼ਨ ਕਾਲਾਂ ਤੇ ਫੈਰਿੰਗ ਵਗੈਰਾ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ 골ਡੀ ਢਿੱਲੋਂ ਗੈਂਗ ਦੇ ਪਹਿਲਾਂ ਵੀ ਅਸੀਂ ਗੈਂਗ ਮੈਂਬਰ ਜਿਹੜੇ ਉਹ ਕਾਬੂ ਕੀਤੇ ਤੇ ਇਸ ਸੰਨੀ ਕੁਮਾਰ ਨੂੰ ਬੜੀ ਡੂੰਘਾਈ ਨਾਲ ਅਸੀਂ ਇੰਟਰੋਗੇਟ ਕਰਾਂਗੇ ਇਸ ਅਰੈਸਟ ਨਾਲ ਜਿਹੜਾ ਪਟਿਆਲੇ ਸ਼ਹਿਰ ਚ ਕਿਸੇ ਸਨਸਨੀਖੇਜ਼ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਤੇ ਇੱਕ ਚੋਰੀ ਦਾ ਮੋਟਰਸਾਈਕਲ ਜਿਹਦੇ ਤੇ ਸਵਾਰ ਸੀਗਾ ਤੇ 32 ਬੋਰ ਦਾ ਪਿਸਤਲ ਤੇ ਤਿੰਨ ਡਰੋਨ ਦੇ ਦਿੱਤੇ ਰਿਕਵਰ ਹੋਏ ਤੇ ਇਹਨੂੰ ਬੜੀ ਡੀਪਲੀ ਅਸੀਂ ਇਨਵੈਸਟੀਗੇਟ ਕਰਾਂਗੇ ਕਿ 골 ਡੀਟੇਲੋਂ ਗੈਂਗ ਦੇ ਇਸ਼ਾਰੇਾਂ ਤੇ ਇਹਨੇ ਕਿਹੜੀ ਬੜੀ ਵੱਡੀ ਵਾਰਦਾਤ ਨੂੰ ਪਟਿਆਲੇ ਸ਼ਹਿਰ ਚ ਅੰਜਾਮ ਸਰ ਕਿੰਨੀ ਕੀ ਡੇਰ ਤੋਂ 골ਡੀ ਜਗ੍ਹਾ ਤੇ ਨਾਲ ਜੁੜਿਆ ਪਿਆ ਸੀ ਇਹ ਦੇਖੋ ਪਿਛਲੇ 2 ਸਾਲਾਂ ਤੋਂ 골ਡੀ ਢਿਲੋਂ ਗੈਂਗ ਨਾਲੇ ਜੁੜੇ ਆਇਆ ਤੇ ਇੰਟਰਨੈਟ ਕਾਲਿੰਗ ਦੇ ਰਾਹੀਂ ਇਹ 골ਡ ਡੀਟਲ ਨੂੰ ਗੈਂਗ ਨਾਲ ਟੱਚ ਸੀ ਗਾ ਕੋਈ ਨਸ਼ਾ ਵਗੈਰਾ ਤਾਂ ਨਹੀਂ ਮਿਲਿਆ ਉਹ ਨਹੀਂ ਸਾਰਾ ਚੈੱਕ ਕਰਾ ਸਭ ਤੋਂ ਪੁਲਿਸ ਸੇ ਵੀ ਫਾਇਰ ਕੀਤਾ ਸੀ ਵੀ ਬਚਾ ਰਹੇ ਇਹ ਜੀ ਸਾਡੇ ਸੋਰਸਸ ਹੁੰਦੇ ਆ ਸੀਕ੍ਰੀਟ ਇਨਫੋਰਮੇਸ਼ਨ ਪੁਲਿਸ ਨੇ ਵੀ ਫਾਇਰਿੰਗ ਹੋਈ ਹੈ ਹਾਂਜੀ ਤਿੰਨ ਰੌਂਡ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਜਾਨੀ ਵਾਲੀ ਨੁਕਸਾਨ ਤੋਂ ਬਚਾ ਰਹੇ ਤੇ ਬਾਕੀ ਦੀ ਸਰ ਜਾਣਕਾਰੀ ਦੇ ਉੱਪਰ ਵੀ ਕੋਈ ਅਗਲਾ ਇਹਦਾ ਰਿਕਾਰਡ ਵਗੈਰਾ ਕੋਈ ਜਾਣਕਾਰੀ ਹਾਂਜੀ ਉਹ ਜਾਣਦਾ ਵਿਸ਼ਾ ਹੈ ਜੀ ਜਿਵੇਂ ਪਹਿਲਾਂ ਦੱਸਿਆ 17 ਕੇਸ ਸੰਗਿੰਤਰਾਵਾ ਦੇ ਦਰਜ ਨੇ ਤੇ ਜਰੂਰ ਮੈਂ ਇਨਚਾਰਜ ਸੀਆਈਏ ਤੇ ਐਸਪੀਡੀ ਨੂੰ ਮੈਂ ਅਪਰੀਸ਼ੀਏਟ ਕਰਾਂਗਾ ਕਿ ਇਹਨਾਂ ਦੀ ਪ੍ਰੋਐਕਟਿਵਨੈਸ ਨਾਲ ਜਿਹੜੀ ਕੋਈ ਇੰਨੇ ਕਿਸੇ ਵੱਡੀ ਵਾਰਦਾਤ ਨੂੰ ਜਾਣ ਦੇਣਾ ਸੀ ਉਹਨੂੰ ਟਾਲਿਆ ਜਾ ਸਕਿਆ।